ਸਤਿ ਸ਼੍ਰੀ ਅਕਾਲ ਸਾਥੀਓ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਾਂਗਾ ਕਿ ਜੋ ਕੰਪੀਟੈਂਸੀ ਇਨਹਾਂਸਮੈਂਟ ਪਲਾਨ ਹੈ, ਜੋ ਉਹਦੇ ਫੇਜ਼ ਟੂ ਦੇ ਤਹਿਤ ਜਿਹੜੇ ਸਰਕਾਰੀ ਸਕੂਲ ਨੇ, ਪੀ ਐਮ ਸ਼੍ਰੀ ਸਕੂਲ ਨੂੰ ਛੱਡ ਕੇ, ਉਹ 'ਚ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਜਿਹੜੇ ਵਿਦਿਆਰਥੀ ਹੈ, ਉਹਨਾਂ ਨੂੰ ਜਿਹੜੀ ਐਲ ਈ ਪੀ ਗ੍ਰਾਂਟ ਦੇ ਅੰਡਰ ਨੌਵੀਂ ਤੋਂ ਬਾਰ੍ਹਵੀਂ ਤੱਕ ਕੰਪੀਟੈਂਸੀ ਬੇਸਡ ਸਟੱਡੀ ਮਟੀਰੀਅਲ ਜੋ ਹੈ ਤਿਆਰ ਕਰਕੇ ਭੇਜਿਆ ਜਾ ਰਿਹਾ, ਅਤੇ ਉਹਦੇ ਰਿਗਾਰਡਿੰਗ ਇਹ ਲੈਟਰ ਐਸ ਸੀ ਆਰ ਟੀ ਨੇ ਜਾਰੀ ਕੀਤੀ ਹੈ। ਇਹਦੇ ਵਿੱਚ ਜੋ ਸੀ ਪੀ ਫੇਜ਼ ਟੂ ਦੇ ਵਿੱਚ ਨੌਵੀਂ ਤੋਂ ਬਾਰ੍ਹਵੀਂ ਜਮਾਤ ਨੂੰ ਗ੍ਰੇਡ ਪੱਧਰੀ ਕੰਪੀਟੈਂਸੀ ਵਿੱਚ ਪਰਿਪੱਕ ਕਰਨ ਲਈ ਵੱਖ-ਵੱਖ ਵਿਸ਼ਿਆਂ ਦਾ ਕੰਪੀਟੈਂਸੀ ਬੇਸਡ ਮਟੀਰੀਅਲ ਤਿਆਰ ਕੀਤਾ ਗਿਆ, ਜੋ ਕਿ ਪੱਤਰ ਨਾਲ ਨੱਥੀ ਹੈ, ਯਾਨੀ ਸ਼ੀਟਾਂ ਆ ਗਈਆਂ ਨੇ। ਸੋ ਸ਼ੀਟਾਂ ਜੋ ਹੈ ਤੁਹਾਨੂੰ ਮੈਂ ਅਗਲੇ ਵੀਡੀਓ ਦੇ ਵਿੱਚ ਕਰਵਾਵਾਂਗਾ, ਅੱਜ ਇਹ ਸਿਰਫ ਲੈਟਰ 'ਚ ਤੁਹਾਨੂੰ ਦੱਸਣ ਲਈ ਹੈ। ਸੋ ਕੰਪੀਟੈਂਸੀ ਬੇਸਡ ਜੋ ਮਟੀਰੀਅਲ ਹੈ, ਉਹ ਫੀਲਡ ਵਿੱਚ ਭੇਜਿਆ ਜਾ ਰਿਹਾ। ਨੌਵੀਂ ਦਸਵੀਂ ਲਈ ਫੇਜ਼ ਟੂ ਤਹਿਤ ਸਾਰੇ ਸਕੂਲਾਂ ਦੇ ਵਿੱਚ ਨੌਵੀਂ ਦਸਵੀਂ ਵਿਦਿਆਰਥੀਆਂ ਨੂੰ ਅੰਗਰੇਜ਼ੀ, ਹਿੰਦੀ ਵਿਸ਼ਿਆਂ ਦੀ ਪ੍ਰੈਕਟਿਸ ਸ਼ੀਟ ਅਤੇ ਬਾਕੀ ਵਿਸ਼ਿਆਂ ਦੀ ਜੋ ਮਟੀਰੀਅਲ ਉਹ ਦਿੱਤਾ ਗਿਆ ਹੈ। ਨੌਵੀਂ ਨੂੰ ਪੰਜ ਪ੍ਰੈਕਟਿਸ ਸ਼ੀਟ ਹੈ, ਦਸਵੀਂ ਨੂੰ ਸੱਤ ਪ੍ਰੈਕਟਿਸ ਸ਼ੀਟ ਹਿੰਦੀ ਦੀਆਂ ਅਤੇ ਨਾਲ ਅੰਗਰੇਜ਼ੀ ਦੀਆਂ, ਨਾਲ ਪੰਜਾਬੀ, ਗਣਿਤ, ਸਾਇੰਸ ਅਤੇ ਸਮਾਜਿਕ ਸਿੱਖਿਆ। ਇਸ ਤੋਂ ਇਲਾਵਾ ਜੋ ਕੰਪੀਟੈਂਸੀ ਬੇਸਡ ਸਟੱਡੀ ਮਟੀਰੀਅਲ ਹੈ, ਪ੍ਰਿੰਟ ਫੋਟੋ ਕਾਪੀ ਪ੍ਰਤੀ ਵਿਦਿਆਰਥੀ ਜੋ ਹੈ, ਉਹਦੇ ਲਈ ਜੋ ਫੰਡ ਵੀ ਜਾਰੀ ਕੀਤੇ ਗਏ ਹੈ, ਉਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਦਿੱਤੇ ਗਏ ਹੈ। ਇਸੇ ਤਰ੍ਹਾਂ ਜੋ ਗਿਆਰ੍ਹਵੀਂ ਬਾਰ੍ਹਵੀਂ ਲਈ ਫੇਜ਼ ਟੂ ਦਾ ਹੈ, ਇਹਦੇ ਵਿੱਚ ਦਿੱਤਾ ਗਿਆ ਹੈ। ਉਹਨਾਂ ਦੀ stream wise competency based material ਭੇਜੀਆਂ ਜਾ ਰਹੀਆਂ ਨੇ। ਇਹਦੇ ਵਿੱਚ ਵਿਸ਼ੇ ਗਿਆਰ੍ਹਵੀਂ ਜਮਾਤ ਦੇ ਪੰਜਾਬੀ, ਅੰਗਰੇਜ਼ੀ, history, political science, economics, physics, chemistry, bio ਹੋ ਗਿਆ, ਕਮਰਸ ਹੋ ਗਿਆ, ਪੋਲੀਟੀਕਲ ਸਾਇੰਸ, ਠੀਕ ਹੈ ਜੀ, ਮੈਥ ਹੋ ਗਿਆ। ਅਤੇ ਪੰਦਰਾਂ ਰੁਪਏ ਪ੍ਰਤੀ ਵਿਅਕਤੀ ਹੈ ਅਤੇ ਇਹਨਾਂ ਪਝੱਤਰ ਰੁਪਏ ਪ੍ਰਤੀ ਵਿਅਕਤੀ ਬਣਦੇ ਆ ਇਹਨਾਂ ਵਿਸ਼ਿਆਂ ਦੇ ਹਿਸਾਬ ਦੇ ਨਾਲ, ਪ੍ਰਤੀ ਵਿਸ਼ੇ ਦੇ ਹਿਸਾਬ ਨਾਲ ਪੰਦਰਾਂ ਹੈ। ਅਤੇ ਇਸੇ ਤਰ੍ਹਾਂ ਹੀ ਬਾਰ੍ਹਵੀਂ ਕਲਾਸ ਦੇ। ਇਹ ਤੋਂ ਇਲਾਵਾ ਜਿਹੜੇ ਵੋਕੇਸ਼ਨਲ ਸਟਰੀਮ ਦਾ ਮਟੀਰੀਅਲ ਹੈ, ਉਹ ਲੈਕਚਰਰ ਆਪਣੇ ਪੱਧਰ 'ਤੇ ਤਿਆਰ ਕਰਵਾਉਣਗੇ। ਤੋ ਜੋ ਕੰਪੀਟੈਂਸੀ ਬੇਸਡ ਮਟੀਰੀਅਲ ਫੋਟੋਕਾਪੀ ਦਾ ਖਰਚਾ ਹੈ, ਉਹਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਇਹਦੀ ਜੋ ਵੰਡ ਹੈ ਸ਼ੀਟਾਂ ਦੀ, ਉਹਦੇ ਰਿਗਾਰਡਿੰਗ ਡੀ ਓ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਜੋ ਡਾਏ ਜੋ ਗ੍ਰਾਂਟ ਇਹਨਾਂ ਨੂੰ ਭੇਜੀ ਜਾ ਰਹੀ ਹੈ। ਅਤੇ ਵਰਕਸ਼ੀਟਾਂ ਦਸ ਜਨਵਰੀ ਇੱਕ ਦੋ ਹਜ਼ਾਰ ਚੌਵੀ ਤੱਕ, ਇੱਥੇ ਪੱਚੀ ਆਉਣਾ ਸੀ, ਚੌਵੀ ਗਲਤੀ ਨਾਲ ਲਿਖਿਆ, ਯਾਨੀ ਦਸ ਜਨਵਰੀ ਤੱਕ ਇਹ ਪ੍ਰਿੰਟ ਸਾਰਿਆਂ ਨੂੰ ਮੁਹੱਈਆ ਹੋਣਾ ਚਾਹੀਦਾ ਹੈ। ਮਟੀਰੀਅਲ ਜਿਹੜਾ ਵਿਦਿਆਰਥੀਆਂ ਤੱਕ ਇਹਨਾਂ ਦੀ ਉਪਲਬਧਤਾ ਦੀ ਮੋਨੀਟਰਿੰਗ ਜਿਹੜੀ ਹੈ ਦਫ਼ਤਰ ਦੀਆਂ ਟੀਮਾਂ, ਡੀ ਓ ਸਾਹਿਬਾਨ, principal, diet faculty, B N O, S C group ਦੇ B R C, D R C ਕਰਨਗੇ ਅਤੇ ਇਹਦੀ ਜਿਹੜੀ ਗ੍ਰਾਂਟ ਹੈ ਪੱਚੀ ਜਨਵਰੀ ਤੱਕ ਖਰਚ ਕੀਤੀ ਜਾਏ। ਸੋ ਇਹ ਇੱਕ ਜ਼ਰੂਰੀ ਲੈਟਰ ਸੀ ਜੋ ਤੁਹਾਨੂੰ ਦੱਸਣਾ ਸੀ। ਤੋ ਇਹਦੇ ਰਿਗਾਰਡਿੰਗ ਜੋ ਸ਼ੀਟਸ ਹੋਰ ਆ ਰਹੀਆਂ ਕਿ ਸ਼ੀਟਸ ਜਾਰੀ ਕਰਨ ਦਾ ਮਤਲਬ ਇਹ ਹੈ ਕਿ ਤੁਹਾਡੀ ਜਿਹੜੀ ਫਾਈਨਲ ਪੇਪਰ ਹੈ ਉਹ ਇਸੀ ਬੇਸ 'ਤੇ ਹੀ ਬਣਨਗੇ, ਕਿਉਂਕਿ ਹੁਣ ਸਾਰਾ ਸਾਲ ਸੀ ਪੀ ਦਾ ਚੱਲਦਾ ਰਿਹਾ ਅਤੇ ਉਹ ਕੰਮ ਦੀ ਜਿਹੜੀ ਰਿਲਾਇਬਿਲਟੀ, ਉਹਦਾ ਕਨਕਲੂਜ਼ਨ ਕੱਢਣ ਲਈ, ਯਾਨੀ ਨੈਸ ਦੇ ਬਾਅਦ ਇਹ ਫਾਈਨਲ ਪੇਪਰ ਦੇ ਵਿੱਚ ਵੀ ਇਹਦੇ ਤੋਂ ਜੋ ਪੁੱਛਿਆ ਜਾਏਗਾ, ਏਟੀ ਪਰਸੈਂਟ ਤੱਕ ਸਿਲੇਬਸ ਇਹਨਾਂ 'ਚੋਂ ਆਉਣ ਦੀ ਸੰਭਾਵਨਾ ਹੈ। ਉਸੇ ਹਿਸਾਬ ਦੇ ਨਾਲ ਸ਼ੀਟਾਂ ਤਿਆਰ ਕੀਤੀਆਂ ਗਈਆਂ ਨੇ। ਏਟੀ ਨੂੰ ਛੱਡ ਕੇ ਹੰਡਰਡ ਪਰਸੈਂਟ ਹੀ ਸਾਰਾ ਇਹਦੇ ਹਿਸਾਬ ਦੇ ਨਾਲ ਪੇਪਰ ਆਏਗਾ। ਸੋ ਸਾਰੇ ਵਿਦਿਆਰਥੀਆਂ ਨੂੰ ਹਦਾਇਤਾਂ ਨੇ ਅਤੇ ਸਾਰੇ ਵਿਦਿਆਰਥੀ ਇਹ ਸ਼ੀਟਾਂ ਨੂੰ ਕਰਨ, ਚੰਗੀ ਤਰ੍ਹਾਂ ਪ੍ਰੈਕਟਿਸ ਕਰਨ, ਆਪਣੀ ਕਾਪੀ 'ਤੇ ਨੋਟ ਕਰਨ। ਧੰਨਵਾਦ ਜੀ।